ਸਾਡੇ ਕੋਲੇ ਲਿਆ, ਉਹਦਾ ਅਸੀਂ ਹਜ਼ਾਰ ਲਾਈਏ ਵੀ ਤੂੰ ਸਾਡੇ ਕੋਲੇ ਆਇਆ ਕਿੱਦੇ ਸਾਂ।
ਅੱਛਾ।
ਉਹਨੂੰ ਉਹਨੂੰ ਸਾਡੇ ਕੋਲੇ ਕਰ ਲਾ।
ਠੀਕ ਹੈ।
ਇੱਥੇ ਕਰ ਲੈ, ਬਿਸ਼ਨੰਦੀ ਵਾਲੀ ਸੱਥ ਚ ਕਰ ਲਾ।
ਅੱਛਾ ਜੀ।
ਉਹਦਾ ਹਜ਼ਾਰ ਲਾਈਏ ਵੀ ਕਿੱਦੇ ਆਇਆ ਸਾ ਤੂੰ।
ਠੀਕ।
ਇਹਨਾਂ ਨੇ ਫਿਰ ਤੂੰ ਆਖੇਂਗਾ ਨਾ ਸਾਡੇ ਤੇ ਲੂਮ ਨਹੀਂ ਛੱਡਿਆ, ਸਭ ਘਰੜ ਕੇ ਮੁੰਨ ਲਿਆ ਸਾਨੂੰ।
ਅੱਛਾ, ਠੀਕ ਹੈ।
ਯਾਰ ਕਮਾਲ ਕਰਤੀ। ਆਂਦੇ ਨਾ ਅਸੀਂ ਸੱਥ 'ਚ ਜਾਂਦੇ, ਇੱਥੇ ਹੁੰਨੇ ਆ, ਜਿਹੜਾ ਆਂਦਾ ਨਾ ਵੀ ਮੈਂ ਸੱਥ 'ਚ ਜਾ ਕੇ ਆਂ ਲਿਆ, ਉਹਦੇ ਜੁੱਤੀਆਂ ਮਾਰ ਗਈ।
ਅੱਛਾ ਜੀ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਸ਼ਨੰਦੀ ਵਿੱਚ ਮੌਜੂਦ ਆ, ਅਸੀਂ ਗੱਲਬਾਤ ਕਰਾਂਗੇ ਇਹਨਾਂ ਵੱਲੋਂ ਜਿਹੜੀਆਂ ਵੋਟਾਂ ਪਹਿਲਾਂ ਅਕਾਲੀ ਦਲ ਦੇ ਝੰਡੇ ਚੱਕੇ ਹੁੰਦੇ ਸੀ, ਕਾਂਗਰਸ ਦੇ, ਤੇ ਇਸ ਵਾਰ ਜਿਹੜਾ ਲੋਗੋ ਬਾਨਵੇਂ ਐਮਐਲਏ ਦਾ ਲਾਇਆ, ਲੋਕਾਂ ਨੇ ਬਾਨਵੇਂ ਐਮਐਲਏ ਜਿਤਾਏ ਆ। ਤਾਂ ਹੁਣ ਪੁੱਛਦੇ ਆ ਇਹਨਾਂ ਨੂੰ ਕਿ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਚੰਗੇ ਕੰਮ ਕੀਤੇ ਆ ਜਾਂ ਨਹੀਂ ਕੀਤੇ। ਗੱਲਬਾਤ ਕਰਦੇ ਆ ਆਪਾਂ, ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਇਹ ਤਾਂ ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਕਿਵੇਂ, ਠੀਕ ਹੋ ਜੀ?
ਵਧੀਆ ਵਧੀਆ।
ਫਿਰ ਖੇਡੀ ਜਾਂਦੇ ਹੋ ਤਾਸ?
ਹਾਂ ਹਾਂ।
ਕਿਵੇਂ ਆ ਫਿਰ, ਹੁਣ ਵੋਟਾਂ ਆ ਗਈਆਂ ਨੇ, ਚੋਣ ਜਾਬਤਾ ਲੱਗ ਗਿਆ।
ਹਾਂਜੀ।
ਆਮ ਆਦਮੀ ਪਾਰਟੀ ਨੂੰ ਪਹਿਲਾਂ ਬਾਨਵੇਂ ਐਮਐਲਏ ਜਿਤਾ ਕੇ ਦਿੱਤੇ ਸੀ।
ਹਾਂਜੀ।
ਚੰਗੇ ਕੰਮਕਾਰ ਹੋਏ ਆ ਪਿੰਡਾਂ ਦੇ ਵਿੱਚ?
ਸਾਡੇ ਦਾ ਹਿਸਾਬ ਨਾਲ ਕੋਈ ਕੰਮ ਹਾਲ ਚੰਗਾ ਹੋਇਆ ਹੀ ਨਹੀਂ।
ਹੂੰ
ਵੀ ਜਿੱਥੇ ਆਹ ਗਲੀਆਂ ਨਾਲੀਆਂ ਨੂੰ ਹਰ ਇੱਕ ਬੰਦਾ ਲੈ ਕੇ ਬਹਿ ਜਾਂਦਾ, ਆਹ ਸੜਕ 'ਚ ਸਾ ਸਾੜ ਉਗੜਿਆ ਪਿਆ, ਕੋਈ ਸੜਕ ਨਹੀਂ ਚਾਹੀਦੀ।
ਹੂੰ ਹੂੰ
ਕਿਸੇ ਆ ਮਜ਼ਦੂਰ ਬੈਠੇ ਆ ਸਾਡੇ ਕੋਲੇ ਕਿੰਨੇ, ਇਹਨਾਂ ਨੂੰ ਦੱਸੋ ਵੀ ਜਿਹੜਾ ਇਹ ਕੰਮ ਕਰਕੇ ਆਉਂਦੇ ਆ ਗੌਰਮੈਂਟ ਦਾ, ਕਿਹਨੂੰ ਪੈਸੇ ਜਾ ਦਿੱਤੇ ਆ?
ਹੂੰ
ਇਹ ਛੇ ਛੇ ਮਹੀਨੇ ਜੱਬੀ ਜਾਂਦੇ ਆ, ਇਹਨਾਂ ਨੇ ਉਹੀ ਰੋਟੀ ਕਰਕੇ ਖਾਣੀ ਹੈ, ਗਰੀਬ ਆਦਮੀ ਕਿੱਥੋਂ ਕਰਨਗੇ?
ਹੂੰ
ਕੀ ਇਹ ਕੰਮ ਆ ਚੱਜ ਦੇ ਕੋਈ?
ਹੂੰ ਹੂੰ
ਚੱਜ ਦੇ ਕੰਮ ਕਰਨ। ਬਾਕੀ ਸਾਡੇ ਐਮ ਪੀ ਜਾਂ ਐਮ ਐਲ ਏ, ਜਿਵੇਂ ਆ ਪਹਿਲਾਂ ਜੈਤੋ ਵਾਲਾ ਮੁੰਡਾ ਸੀਗਾ, ਇਹਨੂੰ ਅਸੀਂ ਜਾਣਦੇ ਸਾਂ, ਇਹਨੂੰ ਜਿਤਾਇਆ। ਜਿਹੜੇ ਦੂਰ ਦੇ ਨੂੰ ਅਸੀਂ ਜਾਣਦੇ ਨਹੀਂ, ਅਸੀਂ ਕੀ ਜਿਤਾਵਾਂਗੇ?
ਹੂੰ ਕਰਮਜੀਤ ਅਨਮੋਲ ਹੈ, ਫਿਲਮਾਂ ਦੇ ਵਿੱਚ ਕੰਮ ਕੀਤਾ ਉਹਨੇ, ਭਗਵੰਤ ਮਾਨ ਦੇ ਨਾਲ ਕਮੇਡੀਆਂ ਕੀਤੀਆਂ ਨੇ, ਟਿਕਟ ਦੇ ਦਿੱਤੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ, ਕਰਮਜੀਤ ਅਨਮੋਲ ਨੂੰ ਐਮਪੀ ਬਣਨਾ ਉਹਨਾਂ ਨੇ।
ਦੇਖੋ ਜੀ, ਇਹ ਪਾਰਟੀ ਦਾ ਕੰਮ ਹੈ ਟਿਕਟ ਦੇਣੀ,
ਹੂੰ
ਜਿਹੜਾ ਜਿੱਤ ਦਾ ਸਿਹਰਾ ਦੇਣਾ ਇਹ ਸੰਗਤ ਨੇ ਦੇਣਾ।
ਬਿਲਕੁਲ ਜੀ।
ਸਾਡੇ ਕੋਈ ਸਾਰੇ ਨਹੀਂ, ਨਾ ਮੈਂ ਅਨਮੋਲ ਨੂੰ ਜਿਤਾ ਸਕਦਾ, ਨਾ ਮੈਂ ਮੋਲਕ ਨੂੰ ਜਿਤਾਇਆ, ਸਾਰੀ ਸੰਗਤ ਦਾ ਸਿਹਰਾ। ਜੇ ਇੱਕ ਜਿੱਤ ਦਾ ਅੱਗੇ ਇਹਨਾਂ ਦੀ ਕਰਾਈ ਹੈ, ਜੇ ਸੰਗਤ ਦੀ ਇਹਨਾਂ ਤੇ ਮਿਹਰ ਹੋਊਗੀ ਤਾਂ ਜਿੱਤ ਹੋਊਗੀ।
ਚੰਗੇ ਕੰਮ ਕੀਤੇ ਹੋਣਗੇ ਤਾਂ ਹੀ ਲੋਕ ਵੋਟਾਂ ਪਾਉਣਗੇ। ਪਿੰਡ 'ਚ ਰਹਿੰਦੇ ਹੋ, ਕਿਵੇਂ ਚੰਗਾ ਕੰਮ ਹੋਇਆ ਕੋਈ?
ਜਿੱਤ ਹਾਰ ਤੇ ਪਤਾ ਲੱਗਣਾ ਚੰਗੇ ਦਾ। ਤਾਂ ਮੈਂ ਬਹੁਤ ਆਪਦਿਆਂ ਨੇ ਗਿਆਨੀ ਬਣਿਆ ਰਹੂੰ, ਚੰਗਾ ਬਣੇ ਜਾਊਂ।
ਹੂੰ
ਜਦੋਂ ਮੈਂ ਦਇਆ ਬਣਾ ਕੇ ਸਿੱਧ ਕਸਾਈ, ਠੀਕ ਹੈ, ਗੁਰਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ।
ਹੂੰ
ਜੇ ਮੈਂ ਚੱਜ ਦੇ ਕੰਮ ਹੀ ਨਾ ਕਰੂੰਗਾ, ਲੋਕ ਤਾਂ ਮੇਰੇ ਛਿੱਤਰ ਮਾਰਨਗੇ।
ਦੋ ਸਾਲ ਹੋ ਗਏ, ਚੰਗਾ ਕੰਮ ਹੋਇਆ ਫਿਰ?
ਜੋ ਕੋਈ ਚੱਜ ਦਾ ਕਰੂਗਾ ਉਹਦੀ ਜਿੱਤ ਮਿਲੂਗੀ ਉਹਨੂੰ। ਮੈਂ ਕੌਣ ਆਖਣ ਵਾਲਾ ਵਿਚਾਰਾ?
ਜੀ।
ਮੈਂ ਨਹੀਂ ਕਹਿੰਦਾ ਵੀ ਇਹ ਇਹਨਾਂ ਨੇ ਮਾੜੇ ਕੰਮ ਕੀਤੇ, ਜੇ ਇਹਨਾਂ ਨੇ ਚੰਗੇ ਕੰਮ ਕੀਤੇ ਇਹ ਜਿੱਤਣਗੇ।
ਅੱਛਾ, ਗੱਲ ਕਰੀਏ ਆਪਾਂ, ਬਾਨਵੇਂ ਐਮਐਲਏ ਲੋਕਾਂ ਨੇ ਜਿਤਾਏ, ਹਵਾ ਬਣੀ, ਵੇਵ ਬਣਿਆ।
ਹਾਂਜੀ।
ਅਕਾਲੀਆਂ ਨੇ ਵੀ ਰਾਜ ਕੀਤਾ, ਕਾਂਗਰਸ ਨੇ ਵੀ ਰਾਜ ਕੀਤਾ, ਉਹਨਾਂ ਨੂੰ ਲੋਕਾਂ ਨੇ ਕਿਉਂ ਨਹੀਂ ਵੋਟਾਂ ਪਾਈਆਂ?
ਹਾਂਜੀ, ਤਾਂ ਦੇਖੋ ਜੀ, ਇਹ ਜਿਹੜਾ ਸੀ ਨਾ ਕੰਮ, ਪਹਿਲਾਂ ਕਾਂਗਰਸ ਤੇ ਲੋਕ ਅੱਕ ਗਏ, ਅਕਾਲੀਆਂ ਤੇ ਆ ਗਏ, ਠੀਕ ਹੈ।
ਹੂੰ
ਫਿਰ ਆਹ ਜਿਹੜਾ ਕਾਂਡ ਦਾ ਅਕਾਲੀਆਂ ਸਿਰ, ਰੱਬ ਜਾਣੇ ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ, ਬਾਈਬਲ ਵਾਲਾ, ਉਹਦੇ ਨਾਲ ਲੋਕਾਂ ਦਾ ਜਿਹੜਾ ਮਨ ਸੀ ਬਦਲ ਗਿਆ।
ਹੂੰ ਹੂੰ
ਬਦਲਾਓ 'ਚ ਇਹਨਾਂ ਦੀ ਸਰਕਾਰ ਆ ਗਈ।
ਹੂੰ
ਆਹ ਕੰਮ ਹੈ ਜੀ। ਛਕਣਾ ਹਰ ਇੱਕ ਨੇ ਆ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ।
ਸੱਥ ਦੇ ਵਿੱਚ ਬਹਿੰਦੇ ਹੋ ਤੁਸੀਂ, ਆਉਂਦੇ ਆ ਕਹਿੰਦੇ ਸੀ ਸੱਥਾਂ ਦੇ ਵਿੱਚ ਆਵਾਂਗੇ,
ਕੋਈ ਨਹੀਂ ਇੱਥੇ ਆਇਆ ਜੀ।
ਇਹ ਨਾ ਹੋਵੇ ਤੁਸੀਂ ਨਾ ਬੈਠਦੇ ਹੋ ਕਿਤੇ ਤੁਹਾਡੀ ਗੈਰ ਹਾਜ਼ਰੀ ਚ ਆ ਕੇ ਮੁੜ ਜਾਂਦੇ ਹੋ।
ਨਹੀਂ ਨਹੀਂ, ਅਸੀਂ ਚੌਵੀ ਘੰਟੇ ਇਸੇ ਕਿੱਤੇ ਤੇ ਹੀ ਹਾਂ।
ਅੱਛਾ ਜੀ।
ਹਾਂ, ਤਾਸ਼ ਖੇਡਣੀ ਹੈ ਤੇ ਬਸ ਇੱਥੇ, ਜਾਂ ਰੋਟੀ ਖਾਣ ਘਰੇ ਜਾਂਦੇ ਹਾਂ ਤਾਂ ਵੀ ਘਰੋਂ ਮੁੜੇ ਇੱਥੇ, ਹੋਰ ਅਸੀਂ ਕੀ ਕਰਨਾ?
ਹੂੰ ਸਰਕਾਰੀ ਗੱਡੀ, ਉਹਨਾਂ ਦੀ ਗੱਡੀ ਤਾਂ ਸ਼ੂ ਕਰਕੇ ਨਿਕਲ ਜਾਂਦੀ ਹੈ, ਕੀ ਹੈ ਇੱਥੇ ਬੈਠ ਕੇ ਹਾਜ਼ਰੀ ਲਵਾ ਕੇ ਜਾਂਦੇ ਹੋ?
ਨਹੀਂ ਜੀ ਨਹੀਂ, ਕੋਈ ਇੰਨਾ ਨਹੀਂ, ਪੱਕਾ ਹੀ।
ਪੱਕਾ ਪਤਾ? ਸਬੂਤ ਨਾਲ ਕਹਿ ਸਕਦੇ ਹੋ ਵੀ ਇੱਥੇ ਨਹੀਂ ਆਉਂਦੇ ਸੱਥ 'ਚ?
ਹਾਂਜੀ, ਇੱਥੇ ਨਹੀਂ ਕਦੇ ਵੇਖੇ।
ਭਗਵੰਤ ਮਾਨ ਤਾਂ ਸਟੇਜ ਤੋਂ ਕਹਿੰਦਾ ਅਸੀਂ ਚਲਾਉਂਦੇ ਸੱਥਾਂ 'ਚੋਂ ਸਰਕਾਰ।
ਨਾ ਨਾ, ਇੱਥੇ ਆਇਆ ਹੀ ਨਹੀਂ ਕਦੇ, ਹਵਾ ਹੀ ਨਹੀਂ ਵਿਖਾਈ,
ਦੇਖੋ ਜੀ,
ਹੂੰ
ਹਵਾ ਹੀ ਨਹੀਂ, ਮੂੰਹ ਤਾਂ ਕੀ ਵਿਖਾਉਣਾ ਸੀ, ਢੂਈ ਵੀ ਨਹੀਂ ਵਿਖਾਈ,
ਆਪਾਂ ਹੁਣ ਐਵੇਂ ਪਾਰਟੀ ਲੈਵਲ ਤੇ ਨਿੰਦੀਏ ਜਾਂ ਕੋਈ ਗੱਲ ਹੋਰ ਹੋਵੇ
ਹੂੰ
ਮੂੰਹ ਵਿਖਾਉਣਾ।
ਜਾਂ ਐਵੇਂ ਕਿਸੇ ਤੇ ਚਿੱਕੜ ਸਿੱਟੀਏ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਪਰ ਜੇ ਇੱਥੇ ਆਇਆ ਹੋਵੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇੱਥੇ ਨਹੀਂ ਆਇਆ।
ਹੂੰ ਜੇ ਉਹ ਹੁਣ ਤੁਹਾਡੇ ਕੋਲੇ ਇੱਥੇ ਆ ਕੇ ਸੱਥ 'ਚ ਜਦੋਂ ਵੋਟਾਂ ਮੰਗਣਗੇ, ਉਹਨਾਂ ਨੇ ਕਹਿ ਦੇਣਾ ਸੀ ਤਾਂ ਸਰਕਾਰੀ ਸੱਥਾਂ ਤੋਂ ਚਲਾਈ ਆ, ਫਿਰ ਕੀ ਕਹੋਗੇ ਉਹਨਾਂ ਨੂੰ?
ਨਹੀਂ ਜੀ, ਫਿਰ ਤਾਂ ਸਾਡੀ ਸਰਕਾਰ ਹੋ ਗਈ, ਉਹਨਾਂ ਦੀ ਤਾਂ ਸਰਕਾਰ ਨਹੀਂ।
ਹੂੰ ਹੂੰ ਤੇ ਉਹ ਕਹਿੰਦੇ ਹੈ ਹੀ ਤੁਹਾਡੀ ਸਰਕਾਰ ਕਹਿੰਦੇ।
ਨਹੀਂ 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 ਨਹੀਂ, ਸਰਕਾਰ ਪਾਰਟੀ ਦੀ ਹੈ, ਠੀਕ ਹੈ।
ਹੂੰ
ਆਮ ਆਮ ਬੰਦਾ ਤਾਂ ਹੁਣ ਆਹ ਜਿਹੜੀ ਆਹ ਚੀਜ਼ ਚਾਹੁੰਦਾ ਇਹਦੀ ਕਰਨ, ਉਹ ਚੀਜ਼ ਜਿਹੜੀ ਗੱਲ ਚਾਹੁੰਦਾ ਇਹਦੀ ਕਰਨ, ਇਹਦੀ ਕਰਨ, ਜੋ ਮੈਂ ਚਾਹੁੰਦਾ ਮੇਰੀ ਕਰਨ, ਇਹਦੀ ਕਰਨ।
ਹੂੰ
ਆਮ ਗੱਲ ਨੂੰ ਫੜ ਕੇ ਜਾਂ ਵੀ ਤੁਸੀਂ ਦੇਖੋ, ਇੱਥੇ ਰਾਸ਼ਨ ਆਇਆ ਸਾਡੇ
ਉਹਦਾ ਆਮ ਹੋ ਗਿਆ।
ਹੂੰ
ਪੰਜ ਕਿੱਲੋ, ਭਗਵੰਤ ਮਾਨ ਦੀ ਫੋਟੋ ਉਹਦੇ 'ਤੇ, ਤੇ ਜਿਹੜੀ ਸੈਂਟਰ ਦੀ ਕਣਕ ਪੰਦਰਾਂ ਕਿੱਲੋ ਆਉਂਦੀ ਹੈ ਤੇ ਉਹ ਪੰਜ ਕਿੱਲੋ ਕੱਟ ਕੇ ਦਿੰਦੇ ਆ।
ਹੂੰ ਹੂੰ
ਚੰਗਾ ਇਹਨਾਂ ਵਾਸਤੇ, ਗਰੀਬਾਂ ਵਾਸਤੇ ਕੀ ਆ?
ਹੂੰ
ਜਾਂ ਮੈਂ ਵੀ, ਮੈਨੂੰ ਵੀ ਆਉਂਦਾ, ਮੈਂ ਇੱਕ ਛੋਟਾ ਜਿਹਾ ਕਿਸਾਨ ਹਾਂ, ਮੇਰੇ ਵਾਸਤੇ ਕੀ ਚੰਗਾ?
ਹੂੰ
ਪੰਜ ਛੇ ਕਨਾਲਾਂ ਵਾਲਾ ਕੋਈ ਜ਼ਿਮੀਂਦਾਰ ਬੜਾ ਵੱਡਾ ਨਹੀਂ ਕਹਾ ਸਕਦਾ, ਆਹ ਮਜ਼ਦੂਰਾਂ ਵਰਗੇ ਹੀ ਹੁੰਦੇ ਅਸੀਂ।
ਹੂੰ ਹੂੰ
ਮੇਰਾ ਵੀ ਪੰਜ ਕਿੱਲੋ ਕੱਟ ਕੇ ਦਿੱਤਾ,
ਠੀਕ ਹੈ। ਤੇ ਪਹਿਲਾਂ ਕਿੰਨੇ ਕਿੰਨੇ ਕਿਲੋ ਆਉਂਦਾ ਸੀ?
ਪੰਦਰਾਂ ਕਿੱਲੋ।
ਇਹਨਾਂ ਨੇ ਪੰਜ ਕਿਲੋ ਕਰਤਾ।
ਹਾਂ, ਤੇ ਚੰਗਾ ਕੀ ਕੀਤਾ ਜੀ?
ਚੰਗਾ ਕਰਤਾ ਕੰਮ ਇਹਨਾਂ ਨੇ। ਹੂੰ
ਪੰਦਰਾਂ ਚਾਹੀਦੀ ਸੀ ਸਾਨੂੰ, ਜਿਹੜਾ ਪੰਜ ਉਹਨਾਂ ਨੇ ਦਿੱਤਾ ਉਹਨਾਂ ਦਾ ਇਹਨਾਂ ਨੇ ਕੱਟ ਲਿਆ।
ਹੂੰ
ਉਹ ਪੰਜਾਬ ਗੌਰਮੈਂਟ ਦੀ ਹੈ, ਸੈਂਟਰ ਗੌਰਮੈਂਟ ਦੀ।
ਹੂੰ ਠੀਕ ਹੈ।
ਇਹ ਦੇਖ ਪੁੱਛਣ ਇਹ ਵੀ ਇਹ ਕੀ ਕਰਦੇ ਹੋ ਤੁਸੀਂ?
ਇਹ ਤਾਂ ਕਹਿੰਦੇ ਬਾਹਲਾ ਚੰਗਾ ਕੰਮ ਕਰਤਾ, ਕਹਿੰਦੇ ਪੀਸਿਆ ਪਸਾਇਆ ਆਟਾ ਦਿੱਤਾ ਸੀ ਜੀ।
ਨਹੀਂ ਜੀ, ਦੇਤਾ, ਮੈਂ ਮੰਨਦਾ ਵੀ ਇਹਨਾਂ ਨੇ ਦੇਤਾ, ਫਾਰਮ ਫਾਰਮੈਂਟੀ ਪੂਰੀ ਆ।
ਆਟਾ ਤਾਂ ਦੇਤਾ, ਦੇਤਾ, ਉਹ ਕੱਟ ਲਿਆ ਨਾ ਦੂਜਿਆਂ ਨੇ।
ਪੰਜ ਕਿੱਲੋ ਨਾ ਕਿਹਦਾ ਪਰਿਵਾਰ ਚੱਲੂਗਾ ਦੇਖੋ?
ਹੂੰ ਹੂੰ
ਤੇ ਜੇ ਉਹ ਘੱਟ ਹੀ ਲੈਣਾ, ਉਹਦਾ ਦੇਣ ਦਾ ਕੀ ਫਾਇਦਾ?
ਅੱਛਾ ਜੀ।
ਜੇ ਮੈਂ ਤੁਹਾਨੂੰ ਸੌ ਰੁਪਈਆ ਦੇ ਕੇ ਜੇਬ ਚੋਂ ਹੀ ਕੱਢ ਲਿਆ, ਫਿਰ ਇਹਦਾ ਆਸਾਨ ਕਰਨਾ ਕੱਢ ਦੇ ਨਾ, ਠੀਕ ਹੈ।
ਹੂੰ ਹੂੰ ਠੀਕ ਹੈ।
ਇਹਨਾਂ ਦਾ ਅਸੀਂ ਪੰਜਾਬ ਗੌਰਮੈਂਟ ਦੇ, ਪਹਿਲਾਂ ਪੰਜਾਬ ਗੌਰਮੈਂਟ ਤੋਂ ਹੀ ਲੈਂਦੇ ਰਹੇ, ਕੈਪਟਨ ਵੇਲੇ ਵੀ, ਬਾਦਲ ਵੇਲੇ ਵੀ, ਦੋ ਰੁਪਈਏ ਅਸੀਂ ਭਰਦੇ ਸੀ ਕਿੱਲੋ ਦੇ।
ਹੂੰ ਹੂੰ
ਤੇ ਉਹ ਸਾਨੂੰ ਮਿਲਦੀ ਸੀਗੀ, ਕੋਈ ਕਿਸੇ ਦੀ ਕੱਟਾ ਕਟਾਈ ਨਹੀਂ ਸੀ।
ਹੂੰ
ਹੁਣ ਇਹਨਾਂ ਨੇ ਅੱਗੇ ਅਸੀਂ ਫ੍ਰੀ ਦੇਵਾਂਗੇ, ਘਰੇ ਛੱਡ ਕੇ ਜਾਵਾਂਗੇ। ਕੋਈ ਇੱਥੇ ਇੱਕ ਦਿਨ ਗੱਡੀ ਆਈ ਸੀਗੀ, ਉਹ ਦੇ ਗਈ ਤੇ ਦੂਜੇ ਡਿਪੂਆਂ ਵਾਲੇ ਕੱਟੀ ਜਾਂਦੇ, ਤਿੰਨੇ ਡਿਪੂਆਂ ਵਾਲੇ।
ਪੰਜ ਕਿਲੋ ਨਾਲ ਮਹੀਨਾ ਲੰਘ ਜੂ ਇੱਕ ਜਣੇ ਦਾ।
ਠੀਕ ਹੈ। ਬਾਪੂ ਜੀ, ਆਮ ਆਦਮੀ ਪਾਰਟੀ ਵੱਲੋਂ ਪਿੰਡਾਂ ਦੇ ਵਿੱਚ ਰਾਸ਼ਨ ਵੰਡਿਆ ਗਿਆ ਤੇ ਤੁਹਾਡਾ ਪਿੰਡ ਬਸ਼ਨੰਦੀ ਹੈ ਤੇ ਬਸ਼ਨੰਦੀ ਦੇ ਵਿੱਚ ਵੀ ਰਾਸ਼ਨ ਵੰਡਿਆ?
ਵੰਡਿਆ ਜੀ ਜ਼ਰੂਰ ਵੰਡਿਆ, ਵੰਡਿਆ ਪੰਜ ਕਿੱਲੋ ਇਹਨਾਂ ਨੇ ਵੰਡਤਾ, ਲੋਕਾਂ ਨੇ ਲੈ ਲਿਆ।
ਹੂੰ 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 ਹੂੰ
ਚੱਲ ਪੰਜ ਕਿੱਲੋ ਨਾਲ ਮਹੀਨਾ ਤਾਂ ਨਹੀਂ ਲੰਘਦਾ।
ਹੂੰ ਤੂੰ ਕਿਹਾ ਲੋਕਾਂ ਨੇ ਲੈ ਲਿਆ, ਤੂੰ ਨਹੀਂ ਲਿਆ?
ਮੈਂ ਵੀ ਲਿਆ, ਜਾਣੀ ਮੈਂ ਵੀ ਲੋਕਾਂ 'ਚ ਹੀ ਆ ਗਿਆ ਵੀ ਲੈ ਤਾਂ ਲਿਆ ਨਾ, ਲੋਕ ਹੀ ਬਣ ਗਏ।
ਅੱਛਾ, ਪਹਿਲਾਂ ਕਿੰਨਾ ਮਿਲਦਾ ਸੀ? ਪੰਜ ਕਿਲੋ ਜੀ ਦਾ ਦਿੱਤਾ ਤੁਹਾਨੂੰ ਹੁਣ
ਪਹਿਲਾਂ ਪਹਿਲਾਂ ਦਸ ਕਿੱਲੋ ਦੇ, ਅਮ, ਆ, ਇੱਕ ਪ- ਨਹੀਂ ਪੰਦਰਾਂ ਨਹੀਂ, ਤੀਹ ਕਿੱਲੋ ਦਿੰਦੇ ਹੁੰਦੇ ਸੀ ਪਹਿਲਾਂ, ਫਿਰ ਇਹਨਾਂ ਨੇ ਕਰਤਾ ਪੰਦਰਾਂ ਤੇ ਇਹਨਾਂ ਨੇ ਕਰਤਾ ਪੰਜ।
ਪੰਦਰਾਂ ਕਿਲੋ, ਅੱਛਾ। ਹੂੰ ਹੂੰ ਠੀਕ ਹੈ।
ਅੱਛਾ, ਉਹ ਪੰਜ ਕਿੱਲੋ ਕ- ਇਹਨਾਂ ਉਹਨਾਂ ਨੇ ਦੇਤਾ, ਅਸੀਂ ਲੈ ਲਿਆ।
ਹੂੰ
ਲੈ ਲਿਆ ਤੇ ਜਦੋਂ ਦੂਜੇ ਡਿਪੂ ਵਾਲੇ ਆਈ ਸਰਕਾਰ ਦੇਣ, ਆ, ਡਿਪੂਆਂ 'ਤੇ ਆਏ, ਉਹਨਾਂ ਨੇ ਉਹ ਪੰਜ ਕਿੱਲੋ ਜਿਹੜਾ ਮਗਰਲਾ ਦਿੱਤਾ ਸੀ ਉਹ ਕੱਟ ਲਿਆ,
ਠੀਕ ਹੈ।
ਸਾਨੂੰ ਦਿੱਤਾ ਪੰਦਰਾਂ ਕਿੱਲੋ ਇੱਕ ਜੀ ਦਾ।
ਤੇ ਵਧੀਆ ਕੰਮ ਹੋ ਗਿਆ, ਪੀਸਿਆ ਪਸਾਇਆ ਆਟਾ ਮਿਲਣ ਲੱਗ ਗਿਆ ਤੁਹਾਨੂੰ?
ਪਿੱਛਾ ਪਿੱਛਾ ਮਿਲਿਆ ਤਾਂ ਪੰਜ ਕਿੱਲੋ ਤੀਹ ਦੀ ਬਜਾਏ।
ਹਾਂ, ਠੀਕ ਹੈ।
ਕੀ ਕਰਤਾ ਇਹਨਾਂ ਨੇ, ਕੀ ਦਿੱਤਾ ਸਾਨੂੰ? ਕੁਛ ਨਹੀਂ ਦਿੱਤਾ।
ਉਹ ਚੰਗਾ, ਉਹ ਕਹਿੰਦੇ ਕੱਲੀ ਰੋਟੀ ਬਣਾਉਣੀ ਹੈ ਜੀ, ਨਾ ਤੁਹਾਨੂੰ ਚੱਕੀ ਤੇ ਜਾਣਾ ਪੈਂਦਾ।
ਨਾ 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 ਨਾ, ਅਸੀਂ ਤਾਂ ਰੋ- ਚੱਕੀ ਤੇ ਪਿਹਾ ਲਾਂਗੇ, ਸਾਨੂੰ ਰਾਸ਼ਨ ਪੂਰਾ ਆਉਣਾ ਚਾਹੀਦਾ, ਸਾਨੂੰ ਉਹ ਦੇ ਪੀ- ਪੀਣੇ ਚੰਗੇ ਆ।
ਅੱਛਾ ਜੀ, ਚੰਗਾ ਕੰਮ ਕਰਦਾ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ?
ਨਾ ਨਾ, ਮੇਰੀਆਂ ਤਾਂ ਮੇਰੀ ਤਾਂ ਉੱਥੇ ਉਹ ਟਿੱਬੀ ਤੇ ਜਾ ਕੇ ਵੇਖ ਲਾ, ਉੱਥੇ ਗਲੀ ਵੀ ਕ- ਕ- ਕੱਚੀ ਪਈ ਹੈ, ਕੁਛ ਨਹੀਂ ਕੀਤਾ।
ਅੱਛਾ ਜੀ, ਪਾਉਂਗੇ ਵੋਟਾਂ ਆਮ ਆਦਮੀ ਪਾਰਟੀ ਸਰਕਾਰ ਨੂੰ?
ਹਾਂ, ਨਾ ਨਾ, ਅਸੀਂ ਨਹੀਂ ਪਾਉਂਦੇ ਕਿਸੇ।
ਪਹਿਲਾਂ ਤਾਂ ਮਸ਼ੀਨਾਂ ਤੋੜਤੀਆਂ, ਬਾਨਵੇਂ ਐਮਐਲਏ ਜਿਤਾਤੀ।
ਉਦੋਂ ਤਾਂ ਜਿਹੜਾ ਕੁਛ ਉਹ ਝੱਖੜ ਝੋਲਾ ਚੱਲ ਗਿਆ, ਚੱਲ ਗਿਆ ਬਸ।
ਅੱਛਾ ਅੱਛਾ, ਠੀਕ ਹੈ।
ਹਾਂ,
ਹੁਣ ਫਿਰ ਕਿਹਨੂੰ ਕਿਹਦੀ ਸਰਕਾਰ ਆਊਗੀ, ਅਕਾਲੀਆਂ ਦੀ ਕਿ ਕਾਂਗਰਸ ਕੀ ਆਮ ਆਦਮੀ?
ਜਿਹੜਾ ਸਾਡਾ ਕੰਮ ਕਰੂਗਾ।
ਕੰਮ ਹੁਣ ਕੀ ਕਰ ਦੂਗਾ, ਹੁਣ ਤਾਂ ਚੋਣ ਜਾਬਤਾ ਹੀ ਲੱਗ ਗਿਆ ਬਾਪੂ ਜੀ।
ਚੋਣ ਜਾਬਤਾ ਲੱਗ ਗਿਆ, ਲੱਗ ਗਿਆ।
ਅੱਛਾ ਜੀ, ਤੇ ਹੁਣ ਵੋਟਾਂ ਪੈਣਗੀਆਂ, ਪਾਉਂਦੇ ਨਹੀਂ?
ਹਾਂ, ਨਹੀਂ ਪਾਉਂਦੇ ਨਾ, ਕਿਸੇ ਨੂੰ ਨਹੀਂ ਪਾਉਂਦੇ।
ਕਿਸੇ ਨੂੰ ਨਹੀਂ ਪਾਉਂਦੇ? ਕਿਉਂ?
ਬਸ ਸਾਡੀ ਮਰਜ਼ੀ, ਸਾਡੀਆਂ ਵੋਟਾਂ, ਅਸੀਂ ਜਿਹਨੂੰ ਮਰਜ਼ੀ ਪਾਵਾਂਗੇ, ਜਿਹੜਾ ਸਾਨੂੰ ਸਮਝੂ ਉਸੇ ਨੂੰ ਸਮਝਾਂਗੇ, ਜਿਹੜਾ ਸਮਝੇ ਆਪ ਨੂੰ ਉਹਦੇ ਸਮਝੋ ਬਾਪ ਨੂੰ।
ਅੱਛਾ ਜੀ, ਅੱਛਾ ਜੀ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ,
ਪੱਕਾ ਗੁੱਸਾ ਆ ਗਿਆ ਫਿਰ ਬਾਪੂ, ਹਨਾ?
ਗੁੱਸਾ ਹੀ ਆਉਣਾ ਫਿਰ ਜਦੋਂ ਅਹ, ਘਰੇ ਬੈਠੇ ਨਾ। ਮੇਰੇ ਤੀਹ ਸਾਲ ਹੋ ਗਏ ਮੈਨੂੰ ਉੱਥੇ ਗਏ ਨੂੰ, ਤੀਹ ਸਾਲ ਦੀ ਮੇਰੀ ਵੀਹੀ ਨਹੀਂ ਬਣੀ, ਉਸੇ ਤੱਕ ਪਈ ਆ ਕੱਚੀ।
ਅੱਛਾ ਜੀ,
ਹੁਣ ਚੱਲ ਕੇ ਵੇਖ ਲੈ, ਫੋਟੋ ਲਾ ਲਿਆ ਤੂੰ।
ਅੱਛਾ, ਕਿਹਾ ਸੀ ਫਿਰ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਹੀ ਬਣਾ ਦਿਓ ਜੀ ਭਾਈ, ਫਿਰ ਕੀ ਕਹਿੰਦੇ?
ਹਾਂ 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 ਹਾਂ, ਕਿਹਾ ਸੀ ਮੋਲਕ ਨੂੰ, ਕਿਹਾ ਸੀ, ਮੋਲਕ ਨੇ ਆਖਿਆ ਕਿ ਅ, ਬਣਾਵਾਂਗੇ ਬਾਪੂ, ਬਣਾਵਾਂਗੇ।
ਹਾਂ
ਅਸੀਂ ਮੈਂ ਦਫ਼ਤਰ 'ਚ ਵੀ ਜਾ ਕੇ ਆਇਆ, ਪਰ ਬਣਾਉਣੀ ਕੀ ਸੀ, ਉਹ ਪਈ ਆ ਕੱਚੀ ਉਸੇ ਤਰ੍ਹਾਂ।
ਹਾਂ, ਤੇ ਹੁਣ ਸੱਥ ਚ ਆ ਜਾਂਦੇ ਆ ਫਿਰ ਆਮ ਆਦਮੀ ਪਾਰਟੀ ਦੇ ਐਮਐਲਏ?
ਨਾ ਨਾ ਨਾ, ਇੱਥੇ ਜਾ ਕੇ ਉਹਨਾਂ ਨੇ ਮੂੰਹ ਤਾਂ ਕੀ ਵਿਖਾਉਣਾ ਸੀ, ਪਿੱਛਾ ਵੀ ਨਹੀਂ ਵਿਖਾਇਆ।
ਅੱਛਾ ਜੀ, ਪੱਕੀ ਗੱਲ ਆ?
ਹੋਰ। ਪੱਕੀ।
ਉਹ ਤਾਂ ਕਹਿੰਦੇ ਸਰਕਾਰੀ ਸੱਥਾਂ 'ਚ ਚੱਲਦੀ ਹੈ ਜੀ।
ਹਾਂ, ਚੱਲਦੀ ਆ ਸੱਥਾਂ 'ਚ।
ਸੀਐਮ ਭਗਵੰਤ ਮਾਨ ਤਾਂ ਸਟੇਜ ਤੋਂ ਕਹਿ ਦਿੰਦਾ ਵੀ ਅਸੀਂ ਲੋਕਾਂ ਦੇ ਘਰ ਘਰ ਜਾ ਕੇ ਵੰਡਦੇ ਹਾਂ।
ਉਹਨੂੰ ਉਹਨੂੰ ਸਾਡੇ ਕੋਲੇ ਲਿਆ, ਉਹਦਾ ਅਸੀਂ ਹਜ਼ਾਰ ਲਾਈਏ ਵੀ ਤੂੰ ਸਾਡੇ ਕੋਲੇ ਆਇਆ ਕਿੱਦੇ ਸਾਂ।
ਅੱਛਾ,
ਉਹਨੂੰ ਉਹਨੂੰ ਸਾਡੇ ਕੋਲੇ ਕਰ ਲਾ, ਇੱਥੇ ਕਰ ਲੈ, ਬਿਸ਼ਨੰਦੀ ਵਾਲੀ ਸੱਥ 'ਚ ਕਰ ਲਾ, ਉਹਦਾ ਹਜ਼ਾਰ ਲਾਈਏ ਵੀ ਕਿੱਦੇ ਆਇਆ ਸਾਂ ਤੂੰ।
ਠੀਕ ਹੈ। ਅੱਛਾ ਜੀ, ਠੀਕ ਹੈ। ਤਾਂ ਲੋਕ ਕਹਿੰਦੇ ਫਿਰ ਅਕਾਲੀ ਚੰਗੇ ਸੀ, ਕਾਂਗਰਸੀ ਚੰਗੇ ਸੀ ਇਹਨਾਂ ਨਾਲੋਂ ਤਾਂ।
ਕੋਈ ਨਹੀਂ ਸੀ ਚੰਗੇ, ਸਭ ਗਿੱਦੜੀ ਵਿਗਾੜੀ ਇੱਕੋ ਹੀ ਗੱਲਾਂ ਸੀ ਸਭ।
ਹੈਂ। ਅੱਛਾ, ਫਿਰ ਹੁਣ ਕਿਹਦੀ ਸਰਕਾਰ ਆਊਗੀ ਬਾਪੂ ਜੀ?
ਹਾਂ,
ਮੋਦੀ ਵੀ ਖੜਾ ਨਾਲ ਇਹਨਾਂ ਦੇ, ਹੁਣ ਮੋਦੀ ਦੀ ਆ ਸਕਦੀ ਹੈ?
ਮੋਦੀ ਦੀ ਆ ਸਕਦੀ ਹੈ।
ਮੋਦੀ ਦੀ ਆ ਸਕਦੀ।
ਅੱਛਾ ਜੀ, ਕਿਵੇਂ?
ਹਾਂ, ਮੋਦੀ ਸਾਨੂੰ ਸਮਝਦਾ,
ਅੱਛਾ ਜੀ, ਕਿਵੇਂ ਪਤਾ ਕਿਵੇਂ ਲੱਗਿਆ ਵੀ ਸਮਝਦਾ ਸਾਨੂੰ?
ਤੇ ਸਾਨੂੰ ਰਾਸ਼ਨ ਪਾਣੀ, ਪੈਸੇ ਧੇਲੇ ਸਾਰਾ ਕੁਛ ਦਿੰਦਾ ਉਹ।
ਅੱਛਾ ਜੀ, ਠੀਕ ਹੈ।
ਹਾਂ, ਇਹ ਤਾਂ ਅਕਾਲੀ ਤਾਂ ਆਖ ਦਿੰਦੇ ਆ ਅਸੀਂ ਐਂ ਕੀਤਾ, ਤੇ ਜਿਹੜੇ ਕਾਂਗਰਸ ਵਾਲੇ ਆ ਉਹ ਆਖ ਦਿੰਦੇ ਅਸੀਂ ਐਂ ਕੀਤਾ।
ਹੂੰ ਹੂੰ
ਕਿਸੇ ਨੇ ਕੁਛ ਨਹੀਂ ਕੀਤਾ ਸਾਨੂੰ, ਜਿਹੜਾ ਕੁ ਜਿਹੜਾ ਕੁਛ ਮੋਦੀ ਨੇ ਕੀਤਾ।
ਅੱਛਾ ਜੀ, ਅੱਛਾ, ਠੀਕ ਹੈ। ਤਾਂ ਮੋਦੀ ਬਾਪੂ ਜੀ, ਲੋਕ ਤਾਂ ਅੱਧੇ ਐਂ ਕਹਿੰਦੇ ਮੋਦੀ ਮਾੜਾ ਵਾਲਾ।
ਮੋਦੀ ਤਾਂ ਭਾਵੇਂ ਜਮਾਂ ਹੱਥ ਨੂੰ ਹੱਥ ਮਾਰਿਆ ਨਾ ਦਿਸੇ, ਮੋਦੀ ਆ ਜਾਏ ਅਸੀਂ ਵੋਟ ਉਹਨੂੰ ਪਾਵਾਂਗੇ।
ਅੱਛਾ ਜੀ, ਮੋਦੀ ਬੰਦਾ ਖੜਾ ਕਰੂਗਾ ਫਿਰ ਆਪਦਾ।
ਬੰਦਾ ਖੜਾ ਕਰੂਗਾ ਤਾਂ ਮੋਦੀ ਉਹਨੂੰ ਪਾ ਦਿਆਂਗੇ।
ਮੋ
ਸਾਨੂੰ ਸਾਨੂੰ ਵਾਰੰਗ ਦੇ ਦੇ ਵੀ ਮੇਰਾ ਬੰਦਾ, ਅਸੀਂ ਉਹਨੂੰ ਵੋਟਾਂ ਪਾਵਾਂਗੇ, ਸਾਰਾ ਪਿੰਡ ਹੀ ਪਾਵਾਂਗੇ, ਇੱਕ ਨਹੀਂ।
ਅੱਛਾ ਜੀ, ਠੀਕ ਹੈ।
ਹਾਂ,
ਬਾਪੂ ਜੀ ਬਾਹਲਾ ਅੱਕ ਗਿਆ ਅਕਾਲੀ ਕਾਂਗਰਸੀ ਤੇ ਆਮ ਆਦਮੀ ਪਾਰਟੀ ਤੋਂ।
ਇਹਨਾਂ ਨੇ ਫਿਰ ਤੂੰ ਆਖੇਂਗਾ ਨਾ ਸਾਡੇ ਤੇ ਲੂਮ ਨਹੀਂ ਛੱਡਿਆ, ਸਭ ਘਰੜ ਕੇ ਮੁੰਨ ਲਿਆ ਸਾਨੂੰ।
ਕਰੇ ਹੀ ਨਹੀਂ ਕੁਛ।
ਅੱਛਾ, ਠੀਕ ਹੈ,
ਯਾਰ ਕਮਾਲ ਕਰਤੀ।
ਕਮਾਲ ਹੀ ਕਰਤੀ।
ਹਾਂ,
ਤੇ ਅਮ, ਸੁਖਬੀਰ ਬਾਦਲ ਕਹਿਣਾ ਅਕਾਲੀਆਂ ਨਾਲ ਗੱਠਜੋੜ ਹੋ ਰਿਹਾ ਮੋਦੀ ਦਾ,
ਸੁਖਬੀਰ ਬਾਦਲ ਨੂੰ ਨਾ ਫਿਰ ਅਸੀਂ ਵੋਟ ਹੀ ਨਹੀਂ ਪਾਉਂਦੇ ਜੇ ਉਹਨਾਂ ਨਾਲ।
ਰਲੂਗਾ ਤਾਂ
ਗੱਠਜੋੜ ਕਰ ਲਿਆ ਤਾਂ ਫਿਰ ਤਾਂ ਆਮ ਆਦਮੀ ਪਾਰਟੀ ਨੂੰ ਪਾ ਦੋਗੇ, ਫਿਰ ਕੱਲੀ ਆਮ ਆਦਮੀ ਪਾਰਟੀ ਰਹਿ।
ਹਾਂ, ਫਿਰ ਫਿਰ ਜਿਹੜੀ ਪਾਰਟੀ ਰਹੇਗੀ ਉਹਨੂੰ ਪਾ ਦਿਆਂਗੇ ਜੇ ਸਾਡੇ ਸਹਿਮਤੀ ਹੋਊ ਤਾਂ।
ਅੱਛਾ ਜੀ, ਠੀਕ ਠੀਕ ਹੈ।
ਹਾਂ, ਨਹੀਂ ਕਿਸੇ ਨੂੰ ਨਹੀਂ ਪਾਉਂਦੇ।
ਉਹਦਾ ਬਾਦਲ ਕੇ ਤਾਂ ਨਾਲ ਰਲ ਕੇ ਮੋਦੀ।
ਅਸੀਂ ਇੱਥੇ ਹੁੰਦੇ ਹਾਂ, ਇੱਥੇ ਹੀ ਆਉਂਦੇ ਨਾ, ਅਸੀਂ ਸੱਥ 'ਚ ਜਾਂਦੇ, ਇੱਥੇ ਹੁੰਦੇ ਹਾਂ।
ਹਾਂ ਹਾਂ।
ਜਿਹੜਾ ਆਂਦਾ ਨਾ ਵੀ ਮੈਂ ਸੱਥ 'ਚ ਜਾ ਕੇ ਆਂ ਲਿਆ, ਉਹਦੇ ਜੁੱਤੀਆਂ ਮਾਰ ਗਈ।
ਅੱਛਾ ਜੀ, ਪੱਕੀ ਗੱਲ ਆ?
ਆਹੋ, ਪੱਕੀ
ਠੀਕ ਹੈ।
ਸਾਰੀ ਦੁਨੀਆ ਇੱਥੇ ਹੀ ਹੁੰਦੀ ਹੈ।
ਵੀ ਸਾਡਾ ਤੂੰ ਸਵਾਰਿਆ ਕੀ ਹੈ ਤੇ ਕਦੋਂ ਸੱਥ 'ਚ ਆਇਆ ਸਾਂ?
ਹੂੰ ਦੋ ਸਾਲਾਂ ਚੋਂ ਤਾਂ ਕਹਿੰਦਾ ਨੌਕਰੀਆਂ ਹੀ ਬਹੁਤ ਦੇਤੀਆਂ ਮੈਂ ਜੀ।
ਝੂਠਾ ਤਾਂ ਕਰ ਗਏ।
ਹਾਂ, ਬਹੁਤ ਆ ਸਾਡੇ ਨਹੀਂ ਲਵਾਇਆ
ਦੇਤੀਆਂ ਹੋਣੀਆਂ, ਮੇਰੇ ਤਾਂ ਪੋਤੇ ਫਿਰਦੇ ਆ, ਮੇਰੇ ਦੋਹਤੇ ਫਿਰਦੇ ਸਾਰੇ, ਤੇਰਾਂ ਤੇਰਾਂ ਚੌਦਾਂ ਚੌਦਾਂ ਪੜ੍ਹੇ ਫਿਰਦੇ, ਕਿਸੇ ਨੂੰ ਨੌਕਰੀ ਨਹੀਂ ਦਿੱਤੀ।
ਆ ਮੰਡੀਰ। ਹਾਂ, ਇੱਥੇ
ਹੂੰ
ਮੇਰੇ ਰਿਸ਼ਤੇਦਾਰੀਆਂ 'ਚ ਨਹੀਂ,
ਮੁੰਡੇ ਪੜ੍ਹੇ ਦਸ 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 ਬਾਰਾਂ ਬਾਰਾਂ।
ਹੂੰ
ਮੇਰੇ ਘਰੇ ਆ ਪੋਤੇ ਚੌਦਾਂ ਚੌਦਾਂ ਪੜ੍ਹੇ, ਉਹ ਫਿਰਦੇ ਆ, ਉਹ ਬੈਠੇ ਆ ਘਰੇ।
ਹੂੰ
ਕਿਹਨੂੰ ਦੇਤੀ ਮੋਦੀ ਨੇ? ਜੇ ਜਾਂਦੇ ਤਾਂ ਲੱਤਾਂ ਮਾਰ।
ਫਲੈਕਸ ਬੋਰਡ ਭਗਵੰਤ ਮਾਨ ਨੇ ਦਿੱਤੀਆਂ, ਕਹਿੰਦਾ ਫਲੈਕਸ ਬੋਰਡ ਵੀ ਲਾਏ ਪਏ ਆ।
ਆਹ ਲਾਏ ਪਏ ਆ ਫਸਟ ਵੋਟ।
ਹਾਂ, ਉਹ ਤਾਂ ਕਹਿੰਦੇ ਬੋਰਡ ਤੇ ਲਿਖਤਾ ਵੀ ਐ, ਕਹਿੰਦੇ ਚਾਲੀ ਹਜ਼ਾਰ ਤੋਂ ਵੱਧ ਨੌਕਰੀ।
ਜਿਵੇਂ ਜਿਵੇਂ ਪਹਿਲਾਂ ਕਰਦਾ ਹੁੰਦਾ ਸੀ ਨਾ, ਲੂਟ ਲੂਟ, ਉਹ ਫਲਾਨੀ ਪਾਰਟੀ, ਢਿਮਕੀ ਪਾਰਟੀ, ਔਂਕੀ ਪਾਰਟੀ, ਉਹ ਕੁਸਰੀਆਂ ਗਾ ਕੇ ਸੁਣਾਉਂਦਾ ਸੀ। ਇਹਦੇ ਕੋਲੇ ਉਹ ਉਹ ਕੁਛ ਹੈ, ਹੋਰ ਕੁਛ ਨਹੀਂ। ਹਾਂ,
ਅੱਛਾ, ਠੀਕ ਹੈ ਜੀ।
ਆਹ ਰਾਹ ਟੂਟੀਆਂ 'ਚ ਸੱਪ ਵੜੇ ਆ, ਫਲਾਨੇ ਕੁਛ ਵੜੇ ਆ, ਹੁਣ ਤੂੰ ਤਾਂ ਸਾਰੇ ਕੱਢਤੇ।
ਠੀਕ ਹੈ, ਕਹਿ ਦਿੰਦਾ ਸੁਖਬੀਰ ਬਾਦਲ ਕਿ ਇਹਨੂੰ ਅੰਦਰ ਤੁੰਨੂਗਾ, ਫਿਰ ਤੁੰਨਿਆ ਤਾਂ ਹੈ ਨਹੀਂ, ਹਨਾ?
ਤੇ ਤੁੰਨਿਆ ਤਾਂ ਹੈ ਨਹੀਂ ਇਹਨੇ।
ਅੱਛਾ।
ਹਾਂ, ਤੇ ਨਾ ਉਹ ਲੋਕਾਂ ਦੇ ਕੰਮ ਸਵਾਰੇ ਆ।
ਹਾਂ, ਠੀਕ ਹੈ।
ਮੈਂ ਸਾਡੇ ਨਾਲ ਵਾਅਦਾ ਕੀਤਾ, ਸਾਨੂੰ ਵੋਟਾਂ ਪਾਓ, ਅਸੀਂ ਹਜ਼ਾਰ ਰੁਪਈਏ ਦੀ ਬਜਾਏ ਪੰਦਰਾਂ ਸੌ ਦੀ ਬਜਾਏ ਪੱਚੀ ਸੌ ਕਰਾਂਗੇ, ਤੇ ਪੱਚੀ ਰੁਪਈਏ ਵੀ ਨਹੀਂ ਵਧਾਏ, ਉਹ ਵੀ ਬੰਦ ਕਰਤੇ।
ਹੂੰ ਹੂੰ ਠੀਕ ਹੈ। ਟਾਈਮ ਨਾਲ ਮਿਲ ਜਾਂਦੀ ਆ?
ਟਾਈਮ ਨਾਲ ਕਿੱਥੇ ਮਿਲ ਜਾਂਦੀ ਆ, ਆਪਦੀ ਮਰਜ਼ੀ ਨਾਲ ਦਿੰਦੇ ਆ।
ਅੱਛਾ,
ਸੁਖਬੀਰ ਬਾਦਲਾਂ ਨੂੰ ਵੀ ਪੰਦਰਾਂ ਨੂੰ ਮੇਰੇ ਕੋਲੇ ਪੈਨਸ਼ਨ ਵੰਡ ਕੇ ਕਾਗਜ਼ ਆਉਣੇ ਚਾਹੀਦੇ।
ਕੌਣ ਕਹਿੰਦਾ ਸੀ?
ਸੁਖਬੀਰ ਬਾਦਲ, ਜਿੰਨਾ ਚਿਰ ਉਹਦਾ ਰਾਜ ਰਿਹਾ।
ਹੂੰ
ਤੇ ਹੁਣ ਤੁਸੀਂ ਦੇਖ ਲਓ ਵੀ ਕਾਹ ਤਰੀਕ ਆ ਅੱਜ, ਕਿਸੇ ਨੂੰ ਉਮੀਦ ਨਹੀਂ ਹੈ ਪੈਨਸ਼ਨ ਦੀ।
ਹੂੰ ਹੂੰ ਹੂੰ
ਇਹ ਬਜ਼ੁਰਗਾਂ ਕੋਲੇ ਕਿੱਥੋਂ ਕਮਾਈ ਹੈ, ਦਵਾਈ ਦਫਟਾ ਇਹਨਾਂ ਨੇ ਉੱਥੋਂ ਹੀ ਲੈਣਾ, ਨਹੀਂ ਆਉਣੀ। ਇਹ ਬਜ਼ੁਰਗਾਂ ਨੂੰ ਉਦੋਂ ਵੀ ਔਖਾ ਹੋਇਆ ਪਿਆ।
ਹੂੰ
ਕਈ ਤਾਂ ਡਰਾਈ ਜਾਂਦੇ ਮੇਰੇ ਵਰਗੇ ਇੱਥੇ ਗੱਫ ਮਾਰ ਮਾਰ ਵੀ ਚੋਣ ਜਾਬਤਾ ਲਾ ਗਿਆ, ਹੁਣ ਪੈਨਸ਼ਨ ਨਹੀਂ ਆਉਣੀ।
ਹੂੰ
ਇਹਨਾਂ ਨੂੰ ਉਦੋਂ ਵੀ ਦੁਖੀ ਹੋ ਗਿਆ ਵੀ ਦੋ ਮਹੀਨਿਆਂ ਨੂੰ ਮਿਲੂ, ਪਤਾ ਨਹੀਂ ਤਿੰਨ ਮਹੀਨਿਆਂ ਨੂੰ ਮਿਲੂ।
ਹੂੰ
ਆਉਂਦੀ ਵੀ ਨਹੀਂ, ਦੋ ਮਹੀਨੇ ਹੋ ਗਏ ਆਈ ਨਹੀਂ।
ਹੈ ਬਜ਼ੁਰਗਾਂ ਦਾ ਕੰਮ ਇਸੇ ਤੇ, ਰੁਜ਼ਗਾਰ ਨਹੀਂ ਹੋਰ ਕੋਈ।
ਜੀ,
ਬਸ ਇਹ ਕੀ ਕਰਨਗੇ, ਕੀ ਇਹ ਹੁਣ ਹਲਵਾ ਲੈਣਗੇ?
ਠੀਕ ਹੈ।
ਜੇ ਆਪਾਂ ਪੱਕੀ ਸਾਰੀ ਦਾ ਬੱਠਲ ਚੱਕ ਕੇ ਪੈੜ ਤੇ ਚੜ੍ਹ ਜਾਣਗੇ, ਕੱਲਾ ਪੈਨਸ਼ਨ ਤੇ ਇਹਨਾਂ ਦਾ ਕੰਮ।
ਹੂੰ ਠੀਕ ਹੈ।
ਹੋਰ ਜਿਹੜਾ ਵੀ
ਠੀਕ।
ਆ ਹੁਣ ਦੇਖ ਲਓ ਵੀ ਨੁਕਸਾਨ ਗੜਿਆਂ ਦਾ ਪਿਛਲੇ ਸਾਲ ਬਹੁਤ ਹੋਇਆ, ਵੀ ਪਤਾ ਨਹੀਂ ਕੀ ਹੋਇਆ।
ਹੂੰ
ਜਿਹੜੇ ਬੰਦਿਆਂ ਦੇ ਨੁਕਸਾਨ ਨਹੀਂ ਸੀ ਉਹ ਤਾਂ ਆਪਦੇ ਪੈਸੇ ਲੈ ਗਏ
ਹੂੰ
ਤੇ ਦੂਜੇ ਰਹਿ ਗਏ।
ਅੱਛਾ ਜੀ, ਠੀਕ ਹੈ।
ਹਾਂ, ਤੇ ਫਿਰ ਸੁਧਾਰ ਤੇ ਬਦਲਾਓ ਕੀ ਹੋਇਆ?
ਅੱਛਾ ਜੀ,
ਇਹਨਾਂ ਦੇ ਮੌਲਕ ਇੱਥੇ ਆਉਂਦਾ, ਕੋਲੇ ਗਰਦੌਰੀਆਂ ਕਰਾਉਂਦਾ। ਜੇ ਮੇਰੇ ਦੋ ਕਿੱਲਿਆਂ ਦਾ ਨੁਕਸਾਨ ਸੀ, ਮੈਨੂੰ ਭਾਵੇਂ ਸਵਾ ਕਿੱਲੇ ਦਾ ਨੁਕਸਾਨ ਤਾਂ ਦਿੰਦਾ। ਜਿਹਦੇ ਨੁਕਸਾਨ ਕਿੱਲੇ ਦਾ ਹੋਇਆ ਸੀ ਉਹ ਤਾਂ ਗਰੀਬ ਮਾਰਿਆ ਗਿਆ, ਜਿਹਦੇ ਨੁਕਸਾਨ ਨਹੀਂ ਉਹ ਪੈਸੇ ਲੈ ਜਾਂਦੇ।
ਬਿਲਕੁਲ ਜੀ।
ਇੱਥੇ ਕੋਈ ਨਹੀਂ, ਠੀਕ ਹੈ, ਦਬੜੂ ਘੁਸੜੂ ਹੈ, ਜਿਵੇਂ ਚੱਲੀ ਜਾਂਦਾ ਚੱਲੀ ਜਾਂਦੀਆਂ ਸਰਕਾਰਾਂ।
ਠੀਕ ਠੀਕ। ਰਾਸ਼ਨ ਮਿਲਿਆ ਪਿੰਡ 'ਚ ਫਿਰ?
ਮਿਲਿਆ ਤਾਂ ਹੈਗਾ, ਨਾ ਮਿਲਿਆ ਵਰਗਾ, ਪੰਜ ਪੰਜ ਕਿਲੋ ਕੱਟ ਕੇ ਮਿਲਿਆ।
ਕਿਵੇਂ ਪੰਜ ਕਿਲੋ ਕੱਟਿਆ?
ਪਹਿਲਾਂ ਪੰਦਰਾਂ ਸੀਗਾ ਅਤੇ ਪੰਦਰਾਂ ਵਿੱਚੋਂ ਪੰਜ ਕਿਲੋ ਆਟ ਆਟਾ ਕਰਤਾ, ਦੂਜੀ ਕਣਕ ਕਰਤੀ।
ਠੀਕ ਹੈ, ਇਹ ਕੀ ਦੋ ਕਾਣੀ ਵੰਡ ਕਰਤੀ?
ਹਾਂ, ਫਿਰ ਇਹੀ ਤਾਂ ਕੰਮ ਆ।
ਅੱਛਾ,
ਹਾਂ, ਇਹੀ ਤਾਂ ਗਲਤ ਕੰਮ ਕੀਤਾ।
ਉਹ ਕਹਿੰਦੇ ਇਸ ਤੇ ਚੰਗਾ ਹੀ ਕੰਮ ਕਰਤਾ, ਰਾਸ਼ਨ ਕਹਿੰਦੇ ਪੀਸਿਆ ਪਸਾਇਆ, ਕਹਿੰਦੇ ਆਟਾ ਦੇਣ ਲੱਗ ਗਏ,
ਨਹੀਂ ਨਹੀਂ, ਇਹ ਤਾਂ ਗਲਤ ਹੋ ਗਿਆ ਸਮਾਂ।
ਲੋੜ ਹੀ ਨਹੀਂ ਚੱਕੀ ਤੇ ਜਾਂਦੀ ਪਈ ਸੀ।
ਨਹੀਂ ਨਹੀਂ ਨਹੀਂ, ਗਲਤ ਹੋ ਗਿਆ ਕੰਮ ਇਹ ਸਮਾਂ, ਗਲਤ ਹੋ ਗਿਆ।
ਗਲਤ ਹੋ ਗਿਆ। ਚੰਗਾ ਕੰਮ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਆ, ਕਿਵੇਂ ਦੀ ਲੱਗੀ ਆਮ ਆਦਮੀ ਪਾਰਟੀ?
ਕਿਸੇ ਨਹੀਂ ਕੀਤਾ ਜੀ ਚੰਗਾ ਕੰਮ ਇਹਨਾਂ ਨੇ।
ਵੋਟਾਂ ਪਾਈਆਂ ਸੀ, ਹੁਣ ਫਿਰ ਕਿਹਨੂੰ ਹੁਣ ਕਿਹਨੂੰ ਪਾਉਂਗੇ?
ਵੋਟਾਂ ਪਾਈਆਂ, ਫੇਰ ਹੀ ਬਣੇ ਵੋਟਾਂ ਪਾਈਆਂ ਤਾਂ। ਹੁਣ ਵੇਖਾਂਗੇ, ਜਿਹੜਾ ਕੋਈ ਕੰਮ ਕਰੂਗਾ ਉਸ ਉਸ ਨੂੰ ਵੋਟਾਂ ਪਾਵਾਂਗੇ।
ਐਦੂ ਬਾਅਦ ਕੀ ਕੰਮ ਕਰ ਦੂ? ਚੋਣ ਜਾਬਤਾ ਲੱਗ ਗਿਆ, ਪਤਾ ਤੈਨੂੰ ਹੁਣ ਵੋਟਾਂ ਪੈਣਗੀਆਂ,
ਹਾਂ ਹਾਂ, ਪਤਾ ਸਾਨੂੰ ਕਿਉਂ।
ਬੰਦਾ ਖੜਾ ਕਰਤਾ ਆਮ ਆਦਮੀ ਪਾਰਟੀ ਨੇ।
ਚਲ ਠੀਕ ਹੈ, ਵਧੀਆ ਕਰਤਾ ਤਾਂ।
ਹਾਂ, ਤੇ ਫਿਰ ਕਿਵੇਂ ਕਿਹਨੂੰ ਵੋਟਾਂ ਪਾਉਂਗੇ?
ਵੋਟਾਂ ਜਿਵੇਂ ਅੱਗੇ ਪੈਂਦੀਆਂ ਉਵੇਂ ਪਾਵਾਂਗੇ।
ਠੀਕ ਹੈ।
ਠੀਕ ਆ।
ਹਾਂ, ਤੇ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਅਕਾਲੀ ਦਲ ਤੇ ਮੋਦੀ ਇਕੱਠੇ ਹੋ ਰਹੇ ਆ, ਕਿਵੇਂ ਆ, ਕਿਹਦੀ ਸਰਕਾਰ ਆਊਗੀ, ਕਿਵੇਂ ਦਾ ਲੱਗਦਾ ਤੈਨੂੰ, ਕਿਹਦੀ ਬਣ ਜੂਗੀ ਸਰਕਾਰ?
ਮੋਦੀ ਦੀ ਲੱਗਦੀ ਸਾਨੂੰ ਸਰਕਾਰ ਆਊਗੀ।
ਪੱਕਾ?
ਪੱਕਾ।
ਕੀ ਗੱਲ ਬਈ, ਕਿਵੇਂ ਆਮ ਆਦਮੀ ਪਾਰਟੀ ਤੋਂ ਜੀ ਅੱਕ ਗਿਆ?
ਜੀ ਅੱਕੇ ਹੀ ਐ ਨੇ, ਕੀਤਾ ਹੀ ਕੁਛ ਡੱਕਾ ਵੀ ਨਾ, ਗਰੀਬਾਂ ਦਾ ਨਹੀਂ ਕੀਤਾ ਡੱਕਾ ਵੀ ਕੁਛ।
ਅੱਛਾ ਜੀ।
ਹਾਂਜੀ।